ਕਹਿ ਕੇ ਗਿਆ ਬੇਗੱਲ ਆ, ਤੂੰ ਰਜਿਸਟਰੀ ਕਰਾ, ਦੁਕਾਨ ਲੈ।
ਮਾਮਲਾ ਕੀ ਹੋਇਆ ਸੀਗਾ ਅੱਜ?
ਮਾਮਲਾ ਜੀ ਦੁਕਾਨ ਵੇਚੀ ਦੀ, ਪੁੱਤ ਨੂੰ ਕਹਿ ਹਟੀ ਮੈਂ ਵੀ ਨਾ ਵੇਚ ਇਸ ਨੂੰ, ਵੀ ਇਸ ਨੂੰ ਨਾ ਵੇਚ। ਇਹ ਨਹੀਂ ਬਾਜ ਆਇਆ,
ਹੂੰ।
ਇਹ ਹਟਿਆ ਨਹੀਂ, ਆਪਣੀ ਮਰਜ਼ੀ ਕਰੀ, ਮੈਂ ਜਾਣ ਗਈ।
ਹੂੰ। ਹੂੰ।
2 ਦਿਨ ਬਿਮਾਰ ਵੀ ਰਹੀ ਮੈਂ।
ਕਦੋਂ ਦਾ ਮਾਮਲਾ ਹੈ? ਕੌਣ ਕੌਣ ਸੀਗੇ ਤੁਹਾਡੇ ਨਾਲ?
ਹੁਣੀ ਦਾ ਜੀ ਮਾਮਲਾ 14 21 4 ਮਹੀਨੇ ਹੋ ਗਏ।
ਹਾਂਜੀ।
4 ਤੇ ਅੱਜ 8 9 29 ਹੋ ਗਈ ਜੀ ਅੱਜ।
ਜੀ।
29 ਹੋ ਗਈ ਅੱਜ।
ਹੂੰ ਹੂੰ।
ਗੇਟਾਂ ਕਰ ਭੰਨਦੀ ਅਗਲੀ ਨਾ ਮੈਂ ਮਾਰ ਮਾਰ ਕੇ ਛੋਕਰੇ ਨਾਲ ਰਾਮ ਨੇ।
ਕੌਣ ਕੌਣ ਸੀਗੇ ਜੀ? ਤੁਹਾਡੇ ਪਿੰਡ ਦੇ ਹੀ ਸੀਗੇ?
ਇੱਕ ਰਾਮ ਦਾ,
ਹੂੰ।
ਇੱਕ ਬਹੂ ਦਾ ਨਾਂ ਹੈ ਬੜੀ ਦਾ, ਉਹਦੇ ਨਾਂ ਹੈ ਮਲਕੀਤ ਕੌਰ।
ਹੂੰ। ਹੂੰ।
ਇੱਕ ਹੈਗੀ
ਬਬਲੀ।
ਬਬਲੀ ਕੋਟਲੇ ਦੇ ਜਿਹੜੀ,
ਗਲ ਘੋਟਿਆ ਜੀ ਉਹਨਾਂ ਨੇ।
ਹੂੰ ਹੂੰ।
ਉਹਨਾਂ ਨੇ ਮੇਰਾ ਇੱਥੇ ਤੇ ਫੜ ਕੇ ਗਲ ਐਂ ਘੋਟ ਦਿਆ,
ਹਾਂ ਹਾਂ ਹਾਂ।
ਗਲ ਐਂ ਘੋਟ ਦਿਆ।
ਕੀ ਮਾਮਲਾ ਕੀ ਸੀਗਾ ਮਾਤਾ ਜੀ, ਲੜਾਈ ਕਿਉਂ ਹੋਈ?
ਮਾਮਲਾ ਇਹੀ ਹੈ ਵੀ ਹੁਣ ਪੈਸੇ ਦਏ ਨਹੀਂ ਹੈ, ਅਸੀਂ ਕਹਿ ਹਟੇ ਵੀ ਦੇ ਦਿਓ।
ਹਾਂ। ਤੁਸੀਂ ਦੁਕਾਨ ਵੇਚੀ ਸੀ, ਉਹਦੀ ਰਜਿਸਟਰੀ ਦੀ ਗੱਲ ਸੀਗੀ।
ਹਾਂ, ਉਹ ਦੂਈ ਨੂੰ ਵੀ ਜਿੰਦਾ ਲਾ ਦਿਆ ਖੋਲ੍ਹ ਕੇ, ਜੇ ਉਹੀ ਜਿੰਦਾ ਆਪਣਾ ਵੱਢਦੀ ਕੋਰਟ ਕੇਸ ਵਾਲਿਆ ਮੈਂ, ਫਿਰ ਇੱਧਰ ਤੇ ਦੂਆ ਲਾ ਦਿਆ।
ਜੀ। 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 ਜੀ।
ਫਿਰ ਮੈਂ ਕਿਹਾ ਬਈ ਹੁਣ ਬੇਵਾਹ ਹੋ ਗਈ, ਹੁਣ ਇਹ ਬੰਦਾ ਲੋਟ ਨਹੀਂ।
ਹੂੰ।
ਮੈਂ ਹੁਣ ਇਹਨੂੰ ਕਹਿੰਦੀ ਆ ਵੀ ਛੱਡ ਪਰਾਂ, ਵੀ ਕੋਰਟ ਕੇਸ ਵਾਲੇ ਨੇ ਵੀ ਕੁਛ ਨਹੀਂ ਕਰਿਆ, ਪਰ ਇਹ ਫਿਰ ਅੱਜ ਉੱਥੇ ਭੱਜਿਆ।
ਹੂੰ। ਹੂੰ। ਜੀ।
ਚਲੋ
ਤੁਸੀਂ ਪੁਲਿਸ ਕੰਪਲੇਂਟ ਕਰਤੀ ਇਸ ਕੁੱਟਮਾਰ ਦੀ ਸੀ?
ਹਾਂਜੀ।
ਕਰੀ ਦੀ ਆਈ ਤੀ ਪੁਲਿਸ ਵੀ, ਉਹਨਾਂ ਨੇ ਵੀ ਕਿਹਾ ਸਾਰਾ ਕੁਝ।
ਹੂੰ। ਹਾਂਜੀ ਹਾਂਜੀ। ਬਿਆਨ ਲੈ ਗਏ ਸੀ?
ਮੈਂ ਤਾਂ ਸੱਟਾਂ ਖਾ ਕੇ ਅੰਦਰ ਪੈ ਗਈ ਰਜਾਈ, ਮੈਂ ਦੇਖਿਆ ਮੈਨੂੰ ਵੀ, ਪਰ ਮੇਰੇ ਘਰ ਬੋਲ ਚਾਲ ਨਹੀਂ ਹੋਈ ਕੋਈ।
ਜੀ। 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 ਜੀ ਜੀ। ਜੀ। ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਕਿਹਾ ਹੈਂ,
ਕੀ ਮੰਗ ਕੀ ਕਰਦੇ ਹੋ ਸਰਕਾਰ ਕੋਲੋਂ, ਪੁਲਿਸ ਕੋਲੋਂ ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਇਨਸਾਫ ਮੰਗਦੇ, ਇਨਸਾਫ ਮੰਗਦੇ ਆ ਜੀ।
ਇਨਸਾਫ ਮੰਗਦੇ ਅਸੀਂ, ਹੋਰ ਅਸੀਂ ਕਿਆ ਕਰਨਾ।
ਹੂੰ।